Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਲੋਕਾਂ ਦੇ ਜਿਨ੍ਹਾਂ ਦੇ ਵੀ ਮੁਕੱਦਰ ਕਹਿ ਲਓ, ਜਿਨ੍ਹਾਂ ਦੀ ਕਿਸਮਤ ਸਾਥ ਨਹੀਂ ਦਿੰਦੀ, ਕਿਸਮਤ ਨੂੰ ਤਾਲਾ ਲੱਗ ਚੁੱਕਾ ਹੋਇਆ, ਉਹਨਾਂ ਵਾਸਤੇ ਇੱਕ ਖਵਾਜਾ ਪੀਰ ਜੀ ਦਾ ਮੈਂ ਢਾਲਾ ਲੈ ਕੇ ਹਾਜ਼ਰ ਹੋਇਆ। ਖਵਾਜਾ ਪੀਰ ਜੀ ਦਾ ਇਹ ਜਿਹੜਾ ਢਾਲਾ ਆ, ਬਹੁਤ ਜ਼ਬਰਦਸਤ ਢਾਲਾ ਆ। ਇਹਨੂੰ ਕਰਨ ਦੇ ਨਾਲ ਜਿਹੜੀਆਂ ਬੰਦ ਤਕਦੀਰਾਂ ਵੀ ਖੁੱਲ੍ਹਦੀਆਂ ਆ। ਦੇਖਿਓ, ਇਸ ਢਾਲੇ ਨੂੰ ਜ਼ਰੂਰ ਕਰਿਓ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉਸ ਢਾਲੇ ਬਾਰੇ ਜਿਹੜੀਆਂ ਬੰਦ ਤਕਦੀਰਾਂ ਨੂੰ ਵੀ ਖੋਲ੍ਹਦਾ, ਕਿਸਮਤ ਦੇ ਤਾਲੇ ਵੀ ਖੁੱਲ੍ਹਦੇ ਆ, ਜਿਹਦੇ ਨਾਲ ਕੋਈ ਵੀ ਕਿਸੇ ਦਾ ਕੰਮ ਰੁਕਿਆ ਹੋਵੇ ਜਾਂ ਕਹਿ ਲਓ ਕਿ ਕਿਸਮਤ ਹੀ ਨਾ ਸਾਥ ਦਿੰਦੀ ਹੋਵੇ। ਜਿੱਦਾਂ ਕਹਿੰਦੇ ਕਿ ਬੰਦਾ ਹਰ ਥਾਂ 'ਤੇ ਜਿੱਥੇ ਵੀ ਜਿੱਦਾਂ ਕਹਿ ਦਿੰਦੇ ਵੀ ਤੂੰ ਬੰਦਾ, ਕਈ ਵਾਰ ਕੋਈ ਬੰਦੇ ਨੂੰ ਆਪਣੇ ਨੂੰ ਕਹਿ ਦਿੰਦੇ ਵੀ ਯਾਰ ਤੇਰੀ ਤਾਂ ਕਿਸਮਤ ਬੇਕਾਰ ਆ, ਤੂੰ ਨਾ ਕਿਸੇ ਚੀਜ਼ ਨੂੰ ਹੱਥ ਪਾਈ। ਉਹ ਬੰਦਾ ਜਿਹਦੇ ਮੁਕੱਦਰ ਬਿਲਕੁਲ ਡਾਊਨ ਹੋਣ, ਜਿਹੜੇ ਗ੍ਰਹਿਆਂ ਦੀ ਮਾਰ, ਜਿਹਨੂੰ ਗ੍ਰਹਿਆਂ ਦੀ ਮਾਰ ਵੀ ਪਈ ਹੋਵੇ, ਗ੍ਰਹਿ ਦਿਸ਼ਾ ਮਾੜੀ ਹੋਵੇ, ਉਹਨਾਂ ਵਾਸਤੇ ਜਿਹੜਾ ਇਹ ਢਾਲਾ ਆ, ਇੰਨਾ ਜ਼ਬਰਦਸਤ ਢਾਲਾ ਆ, ਕਰੋਗੇ ਦੇਖਿਓ ਥੋੜ੍ਹੇ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਮਿਲਦਾ ਹੈ ਬੰਦੇ ਨੂੰ ਅਤੇ ਬੰਦੇ ਨੂੰ ਆਪਣੇ ਆਪ ਪਤਾ ਚੱਲਦਾ ਕਿ ਵਾਕਈ ਮੈਂ ਜੇ ਜੇ ਕੰਮ ਜਿਹੜਾ ਕੀ ਕਰਕੇ ਆਇਆ ਉਹਦਾ ਮੈਨੂੰ ਬਹੁਤ ਫਾਇਦਾ ਹੋਇਆ। ਤਾਂ ਦੋਸਤੋ, ਹੁਣ ਇੱਕ ਲੜਕਾ ਸੀ, ਸਾਨੂੰ ਕਹਿੰਦਾ ਸਾਨੂੰ ਕਹਿੰਦਾ ਕਿ ਗੁਰੂ ਜੀ ਸਾਨੂੰ ਮੇਰਾ ਨਾ ਤਾਂ ਕੋਈ ਕੰਮ ਬਣਿਆ ਅੱਜ ਤੱਕ, ਜਿਹੜੇ ਕੰਮ ਨੂੰ ਹੱਥ ਪਾਉਂਦਾ ਕੋਈ ਨਹੀਂ ਬਣਦਾ, ਜਿੱਥੇ ਮਰਜ਼ੀ ਹੱਥ ਪਾ ਲਵਾਂ, ਜਿੱਥੇ ਜਾਂਦਾ ਹਰ ਕੰਮ 'ਤੇ ਨਾਂਹ ਹੋ ਜਾਂਦੀ ਹੈ। ਜਿੱਥੇ ਦੇਖੋ ਇਹ ਸਾਨੂੰ ਇੱਦਾਂ ਦਾ ਕਿਹੜਾ ਗ੍ਰਹਿ ਚਿੰਬੜਿਆ ਆ ਵੀ ਐਡੀ ਕਿਹੜੀ ਬੁਰੀ ਸ਼ਕਤੀ ਹੈ ਜਿਹੜੀ ਸਾਨੂੰ ਅੱਗੇ ਵਧਣ ਨਹੀਂ ਦਿੰਦੀ। ਅਤੇ ਅਸੀਂ ਉਹਨੂੰ ਇੱਕ ਇਹੀ ਢਾਲਾ ਦਿੱਤਾ ਸੀਗਾ ਵੀ ਤੂੰ ਇਹ ਢਾਲਾ ਪੰਜ ਐਤਵਾਰ ਕਰਨਾ ਆ ਤਾਂ ਦੇਖੀ ਤੇਰੀ ਕਿਸਮਤ ਆਪਣੇ ਆਪ ਬਦਲ ਜਾਣੀ ਹੈ। ਹੁਣ ਢਾਲਾ ਸੁਣ ਲਓ ਪਹਿਲਾਂ ਤਾਂ ਤੁਸੀਂ ਢਾਲਾ ਕਰਨਾ ਕਿੱਦਾਂ ਆ, ਢਾਲਾ ਕੀ ਕਰਨਾ ਆ। ਤੁਸੀਂ ਲੈ ਕੇ ਆਉਣੇ ਆ ਦੋ ਜੁੱਟ ਲੈ ਕੇ ਆਉਣੇ, ਜੁੱਟ ਜੁੱਟ ਹੁੰਦੇ ਨਾ ਜਿਹੜਾ ਨਾਰੀਅਲ, ਸੁੱਕਾ ਨਾਰੀਅਲ ਪੂਰਾ ਬੰਦ ਹੁੰਦਾ ਜਿਹੜਾ, ਪੰਸਾਰੀ ਦੀ ਦੁਕਾਨ ਤੋਂ ਜੁੱਟ ਜਿਹੜਾ ਮਿਲ ਜਾਂਦਾ, ਸੁੱਕਾ ਖੋਪਾ ਜਿਹਨੂੰ ਕਹਿੰਦੇ ਆ, ਪੂਰਾ ਸਾਬਤਾ ਸਬੂਤਾ ਲੈ ਕੇ ਆਉਣਾ। ਦੋ ਜੁੱਟ ਲੈ ਕੇ ਤੁਸੀਂ ਆਉਣੇ ਆ, ਉਹਨਾਂ ਦੋਵਾਂ ਜੁੱਟਾਂ ਨੂੰ ਉੱਤੋਂ ਥੋੜ੍ਹਾ ਥੋੜ੍ਹਾ ਕਰਦ ਦੇ ਨਾਲ ਕਿਸੇ ਚੀਜ਼ ਨਾਲ ਕੱਟ ਲੈਣਾ, ਉੱਪਰੋਂ ਉਹਦਾ ਮੂੰਹ ਜਿਹਾ ਖੋਲ੍ਹ ਲੈਣਾ। ਉਹਨੂੰ ਕੱਟ ਕੇ ਉਸ ਜੁੱਟ ਦੇ ਵਿੱਚ ਤੁਸੀਂ ਕੀ ਕਰਨਾ ਹੈ, ਖੰਡ ਭਰਨੀ ਆ, ਬੂਰਾ ਖੰਡ ਹੁੰਦੀ ਹੈ ਇੱਕ, ਬੂਰਾ ਖੰਡ ਤੁਸੀਂ ਪਾ ਦੇਣੀ ਆ। ਬੂਰਾ ਖੰਡ ਪਾਉਣ ਤੋਂ ਬਾਅਦ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦਲੀਆ ਪਾ ਦੇਣਾ।
ਥੋੜ੍ਹਾ ਜਿਹਾ ਦਲੀਆ ਪਾਉਣਾ ਅਤੇ ਵਿੱਚ ਪਾਉਣਾ ਦੇਸੀ ਘਿਓ, ਠੀਕ ਹੈ ਜੀ। ਇਹ ਚੀਜ਼ਾਂ, ਤਿੰਨ ਚੀਜ਼ਾਂ ਤੁਸੀਂ ਮਿਕਸ ਕਰਕੇ ਉਹਨੂੰ ਪੂਰਾ ਉੱਪਰ ਤੋਂ ਲੈ ਕੇ ਲੈ ਕੇ ਬੰਦ ਕਰ ਦੇਣਾ। ਦੂਸਰੇ ਜੁੱਟ ਨੂੰ ਵੀ ਤੁਸੀਂ ਇਸੇ ਤਰ੍ਹਾਂ ਬੂਰਾ ਖੰਡ ਪਾ ਕੇ ਉਹਦੇ ਵਿੱਚ ਅਤੇ ਉਹਦੇ ਵਿੱਚ ਦਲੀਆ ਪਾ ਦੇਣਾ ਅਤੇ ਨਾਲ ਉਹਦੇ ਦੇਸੀ ਘਿਓ ਪਾ ਦੇਣਾ। ਉਹਨੂੰ ਪੂਰਾ ਉੱਪਰ ਤੱਕ ਭਰ ਲੈਣਾ, ਫਿਰ ਉਸਨੂੰ ਉਹਦਾ ਜਿਹੜਾ ਮੂੰਹ ਆ ਉਹਨੂੰ ਬੰਦ ਕਰ ਦੇਣਾ, ਠੀਕ ਹੈ ਜੀ। ਤੁਸੀਂ ਜਿਹੜਾ ਇੱਕ ਜੁੱਟ ਆ, ਇੱਕ ਜੁੱਟ ਕੀ ਕਰਨਾ, ਪਹਿਲਾਂ ਤਾਂ ਤੁਸੀਂ ਲੈ ਕੇ ਸਾਰਾ ਆਪਣੇ ਘਰ ਦੇ ਪਾਸਿਓਂ ਘੁਮਾਉਣਾ, ਘਰ ਦੇ ਜਿਹੜਾ ਤੁਹਾਡਾ ਘਰ ਆ ਸਾਰੇ ਘਰ ਤੋਂ ਉਲਟਾ ਘੁਮਾਉਣਾ ਤੁਸੀਂ ਸੱਤ ਵਾਰ। ਪੂਰਾ ਜੁੱਟ ਇੱਕ ਲੈ ਕੇ ਪੂਰੇ ਘਰ ਦੇ ਕੋਨਿਆਂ ਦੇ ਵਿੱਚੋਂ ਲੈ ਕੇ ਸਾਰਾ ਉਹ ਸੱਤ ਵਾਰ ਉਹਨੂੰ ਪੁੱਠਾ ਘੁਮਾ ਕੇ ਜੁੱਟ ਨੂੰ, ਇੱਕ ਜੁੱਟ ਨੂੰ ਉਹਨੂੰ ਲਿਫਾਫੇ ਦੇ ਵਿੱਚ ਪਾ ਕੇ ਰੱਖ ਲੈਣਾ। ਅਤੇ ਦੂਸਰਾ ਜੁੱਟ ਤੁਸੀਂ ਕੀ ਕਰਨਾ, ਆਪਣੇ ਸਿਰ ਦੇ ਉੱਤੋਂ ਵਾਰ ਲੈਣਾ। ਸਿਰ ਦੇ ਉੱਤੋਂ ਉਲਟਾ ਘੁਮਾ ਕੇ ਸੱਤ ਵਾਰ ਤੁਸੀਂ ਇੱਕ ਜੁੱਟ ਜਿਹੜਾ ਆ ਉਹ ਤੁਸੀਂ ਐਤਵਾਰ ਵਾਲੇ ਦਿਨ ਕੀ ਕਰਨਾ, ਜਿਹੜਾ ਕਾਢਿਆਂ ਦਾ ਭੌਣ ਆ, ਕਾਢਿਆਂ ਦੇ ਭੌਣ ਤੋਂ ਦੋ ਇੱਕ ਕਦਮ ਅੱਗੇ, ਕਾ ਕਾਢਿਆਂ ਦੇ ਭੌਣ ਤੋਂ ਇੱਕ ਕਦਮ ਅੱਗੇ ਜਾ ਕੇ ਉੱਥੇ ਟੋਇਆ ਪੱਟ ਕੇ ਉੱਥੇ ਦੱਬ ਦੇਣਾ ਉਹ ਜੁੱਟ। ਜੁੱਟ ਦੱਬ ਜਾਣਾ, ਬਸ ਉਹਨੂੰ ਦੱਬ ਕੇ ਤੁਸੀਂ ਆ ਜਾਣਾ। ਅਤੇ ਦੂਜਾ ਜੁੱਟ ਜਿਹੜਾ ਤੁਸੀਂ ਲਿਆ ਹੋਣਾ ਉਹ ਕਿਸੇ ਨਹਿਰ ਦੇ ਕੰਢੇ 'ਤੇ ਚੱਲ ਜਾਣਾ। ਨਹਿਰ ਦੇ ਕੰਢੇ ਦੇ ਉੱਤੇ ਜਾ ਕੇ ਉਹ ਜੁੱਟ ਤੁਸੀਂ ਦੱਬ ਦੇਣਾ ਅਤੇ ਉਹਦਾ ਉਹਨੂੰ ਪੂਰਾ ਨਹੀਂ ਦੱਬਣਾ, ਜਿਹੜਾ ਕਾਢਿਆਂ ਦੇ ਭੌਣ 'ਤੇ ਦੱਬਣਾ ਉਹ ਪੂਰਾ ਦੱਬ ਕੇ ਆਉਣਾ, ਅਤੇ ਜਿਹੜਾ ਨਹਿਰ ਦੇ ਕੰਢੇ 'ਤੇ ਦੱਬਣਾ ਉਹਨੂੰ ਆਪਾਂ ਥੋੜ੍ਹਾ ਜਿਹਾ ਉਹਦਾ ਮੂੰਹ ਉੱਤੋਂ ਖੁੱਲ੍ਹਾ ਰੱਖ ਦੇਣਾ, ਮਤਲਬ ਉਹਨੂੰ ਟੱਕ ਢੱਕਣ ਨੂੰ ਉਹਦੇ ਨੂੰ ਨਹੀਂ ਚੱਕਣਾ, ਮੂੰਹ ਉੱਦਾਂ ਖੋਲ੍ਹ ਕੇ ਰੱਖਣਾ। ਅਤੇ ਉਸ ਜਿਹੜਾ ਉਹ ਜੁੱਟ ਲੈ ਕੇ ਜਾਣਾ, ਉੱਥੇ ਨਹਿਰ ਦੇ ਕੰਢੇ 'ਤੇ ਤੁਸੀਂ ਜਾਣਾ ਅਤੇ ਨਾਲ ਲੈ ਜਾਣੀਆਂ ਦੋ ਅਗਰਬੱਤੀਆਂ। ਉੱਥੇ ਜਾ ਕੇ ਖਵਾਜਾ ਪੀਰ ਜੀ ਨੂੰ ਬੇਨਤੀ ਕਰ ਦੇਣੀ ਹੈ ਕਿ ਖਵਾਜਾ ਪੀਰ ਜੀ ਦਾਤਾ, ਮੇਰੇ ਜੋ ਵੀ ਰਸਤੇ ਬੰਦ ਕੀਤੇ ਹੋਏ ਨੇ ਜਾਂ ਬੰਦ ਹੋਏ ਪਏ ਨੇ, ਇਹਨਾਂ ਸਾਰਿਆਂ ਰਸਤਿਆਂ ਨੂੰ ਖੋਲ੍ਹ ਦਿਓ, ਮੇਰੀ ਕਿਸਮਤ ਦੇ ਤਾਲੇ ਵੀ ਖੋਲ੍ਹ ਦਿਓ, ਮੇਰੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣ, ਵੀ ਮੇਰਾ ਮੁਕੱਦਰ ਮੇਰਾ ਸਾਥ ਦੇਣਾ ਸ਼ੁਰੂ ਹੋ ਜਾਵੇ, ਤੁਹਾਡਾ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ। ਬਸ ਤੁਸੀਂ ਆਪਣੀ ਫਰਿਆਦ ਲਾ ਕੇ ਉਹਨਾਂ ਜੁੱਟਾਂ ਨੂੰ ਦੋਨਾਂ ਨੂੰ ਇਸੇ ਤਰੀਕੇ ਨਾਲ ਹੀ ਫਰਿਆਦ ਘਰੋਂ ਪਹਿਲਾਂ ਲਾ ਕੇ ਜਾਣਾ ਆ, ਫਿਰ ਦੂਜਾ ਜਿਹੜਾ ਕਾਢਿਆਂ ਦੇ ਭੌਣ 'ਤੇ ਪਾਉਣਾ, ਪਹਿਲਾਂ ਫਰਿਆਦ ਲਾਉਣੀ ਉੱਥੇ ਕਾਢਿਆਂ ਦੇ ਭੌਣ 'ਤੇ ਪਾਉਣ ਲਈ, ਫਿਰ ਜਦੋਂ ਨਹਿਰ ਦੇ ਕੰਢੇ ਜਾਣਾ ਫਿਰ ਉੱਥੇ ਵੀ ਖਵਾਜਾ ਸਾਹਿਬ ਜੀ ਦਾ ਨਾਂ ਲੈ ਕੇ ਉਸ ਜੁੱਟ ਨੂੰ ਉੱਥੇ ਦੱਬ ਦੇਣਾ ਨਹਿਰ ਦੇ ਕੰਢੇ 'ਤੇ ਅਤੇ ਕਾਢਿਆਂ ਦੇ ਪਾਉਣ 'ਤੇ। ਤੁਸੀਂ ਇਹ ਜਿਹੜਾ ਕੰਮ ਹੈ ਪੰਜ ਐਤਵਾਰ ਕਰਨਾ। ਪੰਜ ਐਤਵਾਰ, ਇਹਦਾ ਮਤਲਬ ਇਹ ਨਹੀਂ ਕਿ ਪੰਜ ਦੇ ਪੰਜ ਤੁਹਾਡੇ ਕਰਨ ਤੋਂ ਬਾਅਦ ਹੀ ਕੰਮ ਹੋਣਾ, ਨਹੀਂ। ਜਦੋਂ ਤੁਸੀਂ ਪਹਿਲਾਂ ਇੱਕ ਦੋ ਕਰ ਲਿਆ, ਇਹਦੇ 'ਚ ਰਿਜ਼ਲਟ ਤੁਹਾਨੂੰ ਦਿਖ ਜਾਣਾ ਸਾਰਾ ਕੁਛ ਕਰਕੇ। ਜਦੋਂ ਤੁਸੀਂ ਦੋ ਕਰ ਲਿਆ ਫਿਰ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ, ਕੰਮ ਤੁਹਾਡੇ ਐਂ ਮਿੰਟੋ ਮਿੰਟ ਹੋਣੇ ਸ਼ੁਰੂ ਹੋ ਜਾਣੇ। ਇਸ ਕੰਮ ਨੂੰ ਕਰਕੇ ਦੇਖਿਓ, ਬਹੁਤ ਜ਼ਬਰਦਸਤ ਇਹ ਢਾਲਾ ਆ, ਸਾਡਾ ਅਜਮਾਇਆ ਹੋਇਆ, ਤੁਸੀਂ ਵੀ ਕਰਕੇ ਦੇਖੋ, ਤੁਹਾਨੂੰ ਵੀ ਲਾਭ ਹੋਏਗਾ। ਅਸੀਂ ਇੱਦਾਂ ਦੀਆਂ ਵੀਡੀਓ ਤੁਹਾਨੂੰ ਦਿੰਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।